ਨਮਸਕਾਰ ਦੋਸਤੋ, Ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਨਾਨਕ ਅਤੇ ਬੀਬੋ ਦਾ ਵਿਆਹ ਨੂੰ 40 ਸਾਲ ਹੋ ਗਏ ਸਨ। ਉਹਨਾਂ ਦਾ ਰਿਸ਼ਤਾ ਦੁਨੀਆਦਾਰੀ ਦੀਆਂ ਸਾਰੀਆਂ ਰਸਮਾਂ ਕਸਮਾਂ ਤੋਂ ਪਰੇ ਸੀ। ਸ਼ੁਰੂ ਵਿੱਚ ਉਹਨਾਂ ਦਾ ਵਿਆਹ ਕਿਸੇ ਪਿਆਰ ਕਹਾਣੀ ਵਰਗਾ ਨਹੀਂ ਸੀ, ਸਗੋਂ ਦੋ ਪਰਿਵਾਰਾਂ ਦਾ ਸਮਝੌਤਾ ਸੀ। ਪਰ ਸਮੇਂ ਦੇ ਨਾਲ ਇੱਕ ਦੂਜੇ ਲਈ ਉਹਨਾਂ ਦੀ ਦੇਖਭਾਲ ਤੇ ਆਦਰ ਨੇ ਉਹਨਾਂ ਦੇ ਰਿਸ਼ਤੇ ਨੂੰ ਪੱਕਾ ਕਰ ਦਿੱਤਾ। ਨਾਨਕ ਸੁਭਾਅ ਦਾ ਬਹੁਤ ਸ਼ਾਂਤ ਅਤੇ ਘੱਟ ਬੋਲਣ ਵਾਲਾ ਸੀ। ਉਹਨਾਂ ਦੇ ਪਿਆਰ ਵਿੱਚ ਸ਼ਾਇਦ ਹੀ ਕਦੇ ਪਿਆਰ ਭਰੇ ਸ਼ਬਦਾਂ ਜਾਂ ਵੱਡੀਆਂ-ਵੱਡੀਆਂ ਗੱਲਾਂ ਦਾ ਵਟਾਂਦਰਾ ਹੁੰਦਾ ਹੋਵੇ। ਉਹ ਆਪਣੇ ਖੇਤਾਂ ਵਿੱਚ ਰੁੱਝੇ ਰਹਿੰਦਾ ਤੇ ਬੀਬੋ ਘਰ ਤੇ ਪਸ਼ੂਆਂ ਨੂੰ ਸੰਭਾਲਦੀ। ਪਰ ਜਦੋਂ ਵੀ ਨਾਨਕ ਖੇਤਾਂ ਤੋਂ ਥੱਕ ਕੇ ਵਾਪਸ ਆਉਂਦਾ ਤਾਂ ਬੀਬੋ ਬਿਨਾਂ ਕਹੇ ਉਸ ਦੇ ਪੈਰਾਂ ਤੇ ਗਰਮ ਪਾਣੀ ਦੀ ਬਾਲਟੀ ਰੱਖ ਦਿੰਦੀ। ਨਾਨਕ ਬਿਨਾਂ ਕੁਝ ਕਹੇ ਮੁਸਕਰਾ ਦਿੰਦਾ। ਇਹ ਉਹਨਾਂ ਦੇ ਪਿਆਰ ਦੀ ਨਿਸ਼ਾਨੀ ਸੀ। ਉਹਨਾਂ ਦਾ ਅਸਲ ਇਮਤਿਹਾਨ ਉਦੋਂ ਆਇਆ ਜਦੋਂ ਨਾਨਕ ਨੂੰ ਇੱਕ ਭਿਆਨਕ ਬਿਮਾਰੀ ਨੇ ਘੇਰ ਲਿਆ। ਡਾਕਟਰਾਂ ਨੇ ਹੱਥ ਖੜ੍ਹੇ ਕਰ ਦਿੱਤੇ। ਹੁਣ ਨਾਨਕ ਮੰਜੇ ਤੇ ਸੀ, ਹਿਲਜੁਲ ਨਹੀਂ ਸੀ ਸਕਦਾ ਤੇ ਉਸ ਦੀ ਯਾਦਦਾਸ਼ਤ ਵੀ ਕਮਜ਼ੋਰ ਹੋ ਗਈ ਸੀ। ਹੁਣ ਉਹ ਆਪਣੀ ਬੀਬੋ ਨੂੰ ਪਛਾਣ ਵੀ ਨਹੀਂ ਪਾਉਂਦਾ ਸੀ। ਸਾਰੇ ਕਹਿੰਦੇ, ਬੀਬੋ, ਹੁਣ ਕਿੰਨਾ ਕੁ ਚਿਰ ਤੂੰ ਇਹ ਸਭ ਕਰੇਂਗੀ? ਤੇਰਾ ਆਪਣਾ ਸਰੀਰ ਵੀ ਜਵਾਬ ਦੇ ਰਿਹਾ ਏ। ਪਰ ਬੀਬੋ ਨੇ ਕਿਸੇ ਦੀ ਗੱਲ ਨਹੀਂ ਸੁਣੀ। ਉਹ ਨਾਨਕ ਦੀ ਸੇਵਾ ਵਿੱਚ ਝੁਕੀ ਰਹੀ। ਉਹ ਹਰ ਰੋਜ਼ ਉਸ ਨੂੰ ਆਪਣੇ ਹੱਥਾਂ ਨਾਲ ਖੁਆਉਂਦੀ, ਉਸ ਦੇ ਕੱਪੜੇ ਬਦਲਦੀ ਤੇ ਸਾਰੀ ਰਾਤ ਉਸ ਦੇ ਕੋਲ ਜਾਗਦੀ ਰਹਿੰਦੀ। ਜਦੋਂ ਉਸ ਨੂੰ ਦੇਖਦਾ ਤਾਂ ਉਸ ਦੀਆਂ ਅੱਖਾਂ ਵਿੱਚ ਇੱਕ ਖਾਲੀਪਨ ਹੁੰਦਾ। ਇੱਕ ਦਿਨ ਬੀਬੋ ਰੋਟੀ ਲੈ ਕੇ ਨਾਨਕ ਕੋਲ ਬੈਠੀ। ਉਹ ਉਸ ਨੂੰ ਹਰ ਰੋਜ਼ ਵਾਂਗ ਲੱਡੂ ਬਣਾ ਕੇ ਖੁਆਉਣ ਲੱਗੀ। ਨਾਨਕ ਨੇ ਅੱਧਾ ਲੱਡੂ ਖਾਧਾ ਤੇ ਅਚਾਨਕ ਬੀਬੋ ਦਾ ਹੱਥ ਫੜ ਲਿਆ। ਬੀਬੋ ਹੈਰਾਨ ਹੋ ਗਈ, ਕਿਉਂਕਿ ਕਈ ਮਹੀਨਿਆਂ ਤੋਂ ਨਾਨਕ ਨੇ ਕਦੇ ਉਸ ਨੂੰ ਛੂਹਿਆ ਨਹੀਂ ਸੀ। ਨਾਨਕ ਨੇ ਕਮਜ਼ੋਰ ਆਵਾਜ਼ ਵਿੱਚ ਕਿਹਾ, ਬੀਬੋ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਮੈਨੂੰ ਯਾਦ ਹੈ ਤੇਰੇ ਹੱਥ ਦੇ ਲੱਡੂ, ਤੇਰੇ ਪਿਆਰ ਵਰਗੇ ਮਿੱਠੇ। ਇਹ ਸੁਣ ਕੇ ਬੀਬੋ ਦਾ ਦਿਲ ਟੁੱਟ ਗਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸ ਨੂੰ ਲੱਗਿਆ ਕਿ ਬੇਸ਼ੱਕ ਉਸ ਦੀ ਯਾਦਦਾਸ਼ਤ ਖਤਮ ਹੋ ਗਈ ਹੋਵੇ, ਪਰ ਪਿਆਰ ਦੀ ਪਛਾਣ ਉਸ ਦੇ ਦਿਲ ਵਿੱਚ ਅੱਜ ਵੀ ਜ਼ਿੰਦਾ ਸੀ। ਨਾਨਕ ਨੇ ਜੋ ਪਿਆਰ 40 ਸਾਲਾਂ ਵਿੱਚ ਕਦੇ ਸ਼ਬਦਾਂ ਵਿੱਚ ਨਹੀਂ ਕਿਹਾ ਸੀ, ਉਹ ਅੱਜ ਆਖਰੀ ਸਮੇਂ ਕਹਿ ਗਿਆ। ਕੁਝ ਦਿਨਾਂ ਬਾਅਦ ਨਾਨਕ ਚੱਲ ਵਸਿਆ, ਪਰ ਬੀਬੋ ਅੱਜ ਵੀ ਉਸ ਆਖਰੀ ਵਾਕ ਨੂੰ ਯਾਦ ਕਰਕੇ ਮੁਸਕਰਾਉਂਦੀ ਹੈ। ਉਸ ਨੂੰ ਪਤਾ ਹੈ ਕਿ ਸੱਚਾ ਪਿਆਰ ਸ਼ਬਦਾਂ ਦਾ ਮੁਹਤਾਜ ਨਹੀਂ ਹੁੰਦਾ, ਸਗੋਂ ਇਹ ਰੂਹ ਤੋਂ ਰੂਹ ਤੱਕ ਦੀ ਇੱਕ ਚੁੱਪ ਸਮਝ ਹੁੰਦੀ ਹੈ, ਜਿਹੜੀ ਮੁਸ਼ਕਲ ਸਮੇਂ ਵਿੱਚ ਵੀ ਆਪਣੀ ਪਛਾਣ ਜ਼ਾਹਰ ਕਰ ਦਿੰਦੀ ਹੈ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ kahaniya ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।